ਵੰਡੇ ਗਏ, ਕੀ ਕਹਿਣਾ?
ਅੱਜ ਸਭ ਤੋਂ ਪਹਿਲਾਂ ਸਾਡੇ ਕੇਜਰੀਵਾਲ ਸਾਹਿਬ ਜੋ ਸੁਪਰੀਮ ਸੁਪਰੀਮੋ ਨੇ, ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਸਾਡੇ ਸੰਦੀਪ ਪਾਠਕ ਜੀ ਜਿਹੜੇ ਇੰਚਾਰਜ ਨੇ, ਅੱਜ ਉਹਨਾਂ ਦੀ ਜੋ ਮਿਹਨਤ ਸੀਗੀ ਮਿਹਨਤ ਸੀਗੀ ਅੱਜ ਉਹਨਾਂ ਰੰਗ ਲਾਈ ਹੈ ਕਿ ਢਾਈ ਸਾਲ ਦੇ ਜੋ ਕਾਰਜਕਾਰੀ ਸਰਕਾਰ ਦੀ ਰਹੀ ਹੈ, ਜਿਵੇਂ ਜ਼ੀਰੋ ਬਿੱਲ, ਜਿਵੇਂ ਡਿਵੈਲਪਮੈਂਟ ਦੇ ਕੰਮ ਨੇ, ਉਹ ਹੋਏ ਨੇ, ਤਾਂ ਉਹਦਾ ਬਹੁਤ ਵੱਡਾ ਅੱਜ ਜੋ ਰਿਜ਼ਲਟ ਆਇਆ ਹੈ।
ਸਾਡੇ ਦਰਮਿਆਨ ਸਰਦਾਰ ਗੁਰਪ੍ਰੀਤ ਸਿੰਘ ਜੀ ਸਾਬਕਾ ਸਾਡੇ ਦਰਮਿਆਨ ਆਏ, ਉਹਨਾਂ ਦੇ ਨਾਲ ਰੇਕੋ ਦੀ ਪ੍ਰਧਾਨ ਮਿਊਨਿਸਪਲ ਕਮੇਟੀ ਹਰਦੀਪ ਸਿੰਘ ਜੀ ਭੁੱਲਰ, ਟਿੰਕੂ ਜੀ, ਨਰਿੰਦਰ ਸਿੰਘ ਜੀ ਸੋਨੀ, ਸਤਵੀਰ ਸਿੰਘ, ਦਵਿੰਦਰ ਸਿੰਘ, ਰਣਜੀਤ ਸਿੰਘ, ਕੁਲਦੀਪ ਸਿੰਘ ਤੇ ਮੈਡਮ ਗੀਤਾ ਸਿੰਘ ਜੀ।
ਅੱਜ ਉਹ ਢਾਈ ਸਾਲ ਦਾ ਕੰਮ ਦੇਖ ਕੇ ਲੋਕਾਂ ਨੇ ਵੋਟਾਂ ਪਾਈਆਂ ਨੇ ਤੇ ਆਉਣ ਵਾਲੇ ਟਾਈਮ 'ਚ ਜਦੋਂ ਸਤਾਈ 'ਚ ਵੋਟਾਂ ਪੈਣਗੀਆਂ, ਦੁਬਾਰੇ ਵੀ ਸਰਕਾਰ ਆਮ ਆਦਮੀ ਪਾਰਟੀ ਬਣਾਊਗੀ, ਤਾਂ ਕਿ ਲੋਕ ਲੋਕ ਅੱਜ ਸਾਰੇ ਆਮ ਆਦਮੀ ਪਾਰਟੀ ਦੇ ਨਾਲ ਨੇ।
ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ
ਸਾਨੂੰ ਪੂਰੀ ਆਸ ਹੈ ਸਤਾਈ 'ਚ ਬਹੁਤ ਵੱਡੇ ਫਰਕ ਨਾਲ ਜਿੱਤਾਂਗੇ। ਮੈਂ ਵੋਟਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਹੁੰਮ ਹੁਮਾ ਕੇ ਵੋਟਾਂ ਪਾਈਆਂ, ਕਿਉਂਕਿ ਚਾਹੇ ਗਿੱਦੜਬਾਹੇ ਦੀ ਗੱਲ ਕਰ ਲਓ, ਚਾਹੇ ਚਾਹੇ ਕਰ ਲਓ,
ਸਾਡੇ ਸਾਹਮਣੇ ਸ਼੍ਰੀ ਸੋ ਖੜੀ ਤੇ ਦੋਵੇਂ ਟੀਮਾਂ ਮੋਟਰ ਦੀ ਟੀਮ ਨੂੰ ਬੇਨਤੀ ਹੈ ਕਿ ਪਲੀਜ਼ ਗਰਾਊਂਡ ਚ ਐਂਟਰ ਕਰੇ।
ਚਾਹੇ ਆਪਾਂ ਜਿਹੜੇ ਤਿੰਨ ਹਲਕੇ ਆਪਾਂ ਜਿੱਤੇ ਆ ਉਹਨਾਂ ਦੀ ਗੱਲ ਕਰ ਲਈਏ, ਤਾਂ ਬਾਕੀ ਸਹੀ ਮਾਇਨਿਆਂ 'ਚ ਬਹੁਤ ਵੱਡੇ ਨਾਂ ਚੋਣਾਂ ਜਿੱਤੀਆਂ ਨੇ।
ਰਣਜੀਤ ਸਿੰਘ ਨੂੰ ਵੀ ਬੇਨਤੀ ਹੈ ਕਿ ਟਾਈਮ ਨੂੰ ਦੇਖਦੇ ਹੋਏ ਟੀਮਾਂ ਨੂੰ ਲਾਈਨ ਅਪ ਕਰਨਾ ਚਾਹੁੰਦਾ।
ਆਉਣ ਵਾਲੇ ਟਾਈਮ 'ਚ ਵੀ ਜਿਹੜੀ ਇਹ ਜਿੱਤ ਹੈ ਅਸੀਂ ਪ੍ਰਾਪਤ ਕਰਦੇ ਰਵਾਂਗੇ ਤੇ ਲੋਕਾਂ ਦੇ ਕੰਮ ਜੋ ਸਰਕਾਰ ਉਹ ਕਰਦੇ ਰਹੂਗੀ।